ਦੀ ਨਵੀਂ ਨੋਟੀਫਿਕੇਸ਼ਨ ਆਈ ਹੈ, ਛਿਆਹਠ ਪੈਂਤੀ ਦੇ ਨਾਲ ਮੇਨ ਧੱਕਾ ਹੈ। ਛਿਆਹਠ ਪੈਂਤੀ ਵਾਲੇ ਜਦੋਂ ਬੱਚੇ ਜੁਆਇਨ ਕੀਤੇ ਤਾਂ ਇਹ ਬੜਾ ਵਧੀਆ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਕੇ ਜੁਆਇਨ ਕੀਤੇ ਔਰ ਇਹ ਉਮੀਦ ਕਰਦੇ ਸੀ ਵੀ ਅਸੀਂ ਜ- ਜਲਦੀ ਹੀ ਅੱਗੇ ਵਾਲੇ ਟੈਸਟ ਦੇ ਕੇ H T, C S T, B P O, headmaster, principal, ਜਿਨ੍ਹਾਂ ਦੀ ਐਲੀਜੀਬਿਲਟੀ ਤਿੰਨ ਸਾਲ ਸੀ, ਤੇ ਤਿੰਨ ਸਾਲ ਬਾਅਦ ਅਸੀਂ ਇਹ ਜਿਹੇ ਟੈਸਟ ਦੇ ਕੇ ਵਧੀਆ ਪੋਸਟਾਂ ਤੇ ਪਹੁੰਚਾਂਗੇ। ਪਰ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਉਹਨਾਂ ਨੇ ਅੱਗੇ ਲਾਇਆ ਬਈ ਇਹ ਸੋਚ ਕੇ ਕਿ ਇਹਨਾਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦਾ ਐਕਸਪੀਰੀਅੰਸ ਹੈ, ਉਹਨਾਂ ਨੇ ਹੀ ਹੱਕ ਮਾਰ ਲਏ ਉਹਨਾਂ ਦੇ। ਇਹ ਕਰ ਦਿੱਤਾ ਬਈ ਤੁਸੀਂ ਨਾ ਬਣ ਹੀ ਨਹੀਂ ਸਕਦੇ, ਬਸ E T T master join ਕੀਤਾ ਹੈ, ਜ਼ਿਆਦਾ ਤੋਂ ਜ਼ਿਆਦਾ ਪੰਦਰਾਂ ਵੀਹ ਸਾਲਾਂ ਬਾਅਦ ਐਸਟੀ ਬਣ ਜਾਇਆ ਜੋ, ਠੀਕ ਹੈ, ਸੀਐਸਟੀ ਤਾਂ ਮੁਸ਼ਕਿਲ ਹੀ ਹੈ। ਤਾਂ ਇਹ ਇਹ ਚਾਲ ਹੈਗੀ ਹੈ ਸਾਰੀ। ਹੁਣ ਵੇਖ ਲਓ ਵੀ ਇਹ ਪੜ੍ਹਿਆ ਲਿਖਿਆ ਵਰਗ ਜਿਹੜਾ ਛਿਆਹਠ ਪੈਂਤੀ, ਮੈਂ ਉਹ ਮੰਨਦਾ ਵੀ ਛਿਆਹਠ ਪੈਂਤੀ ਵਾਲੇ ਜਿਹੜੇ ਬੱਚੇ ਆ ਨਾ, ਜਦੋਂ ਇਹਨਾਂ ਨੇ ਜੁਆਇਨ ਕੀਤਾ ਸੀ, ਬੜੀ ਮਿਹਨਤ ਕੀਤੀ ਇਹਨਾਂ ਨੇ ਔਰ ਬੜੇ ਅੱਛੇ ਹੀ ਨੌਲੇਜ ਵਾਲੇ ਪਰਸਨ ਹੈ। ਪਰ ਜਿਹੜੇ ਇਹਨਾਂ ਨਾਲ ਚਾਲ ਖੇਡੀ ਗਈ ਹੈ, ਚਾਲ ਇਹ ਖੇਡੀ ਗਈ ਹੈ ਵੀ ਇਹ ਵਾਲੇ ਬੰਦੇ ਸਾਡੇ ਉੱਤੇ ਆ ਕੇ ਨਾ ਬਹਿ ਜਾਣ, ਕਿਉਂਕਿ ਇਹਨਾਂ ਨੂੰ ਨੌਲੇਜ ਹੈਗੀ ਹੈ, ਗਿਆਨ ਹੈਗਾ ਹੈ। ਤਾਂ ਪ੍ਰਮੋਸ਼ਨ ਤਾਂ ਮੇਰੇ ਵਰਗਿਆਂ ਨੂੰ ਮਿਲਣੀ ਚਾਹੀਦੀ ਹੈ। ਜਿਹਨੂੰ ਵੀਹ ਸਾਲ ਹੋ ਗਏ, ਉਹਨੂੰ ਐਸਟੀ ਬਣਾ ਦਿਓ, ਸੀਐਸਟੀ ਬਣਾ ਦਿਓ ਜਾਂ ਮਾਸਟਰ ਕੇਡਰ 'ਚ ਪ੍ਰਮੋਟ ਕਰ ਦਿਓ, ਲੈਕਚਰਰ ਕੇਡਰ 'ਚ ਕਰ ਦਿਓ, ਭਾਵੇਂ ਮੈਨੂੰ ਕਾਮਰਸ ਲੈਕਚਰਰ ਬਣਾ ਦਿਓ, ਠੀਕ ਹੈ, ਮੈਨੂੰ ਭਾਵੇਂ ਪਲੱਸ ਵਨ ਟੂ ਕਾਮਰਸ ਦਾ ਲੱਲਾ ਖੱਖਾ ਨਾ ਆਉਂਦਾ ਹੋਵੇ। ਇਹ ਇਹ ਆਪਣਾ ਐਜੂਕੇਸ਼ਨ ਸਿਸਟਮ ਹੈ। ਤਾਂ ਪੜ੍ਹੇ ਲਿਖੇ ਵਰਗ ਨੂੰ ਖੜਾ ਹੋਣਾ ਚਾਹੀਦਾ ਹੈ, ਖਾਸ ਕਰਕੇ ਛਿਆਹਠ ਪੈਂਤੀ, ਇਕਤਾਲੀ ਇਕਾਹਠ, ਸੈਂਤੀ ਸੌ ਚਾਰ, ਜਿਨ੍ਹਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ। ਇਹ ਬੰਦੇ ਬੜੇ ਇੰਟੈਲੀਜੈਂਟ ਬੰਦੇ ਹੈ ਔਰ ਇਹ ਬੜੀ ਜਲਦੀ ਅੱਛੀਆਂ ਪੋਸਟਾਂ ਤੇ ਪਹੁੰਚਣੇ ਹੈ। ਜ- ਪਰ ਅਸਲ ਵਿੱਚ ਲੀਡਰ ਕਿਹੜੇ ਬੰਦੇ ਨੇ, ਉਹ ਆਪਾਂ ਨੂੰ ਪਤਾ ਹੈ ਵੀ ਕਿੰਨਾਂ ਦੇ ਪਿੱਛੇ ਲੱਗੇ ਹੋਏ ਆ, ਜਿਹੜੇ ਆਪਦੀਆਂ ਸੀਨੀਅਰਟੀਆਂ ਪਿੱਛੇ ਇਹਨਾਂ ਦੇ ਹੱਕ ਖੋਹ ਰਹੇ ਆ। ਜਿਹੜੇ TET ਕਲੀਅਰ ਕਰਕੇ ਆਏ ਆ, ਪ੍ਰਮੋਸ਼ਨ ਇਹਨਾਂ ਦੀ ਬਣਦੀ ਹੈ TET ਕਲੀਅਰ ਕਰਨ ਵਾਲਿਆਂ ਦੀ। Thank you ਜੀ, ਧੰਨਵਾਦ।